ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਭਰਾਵੋ ਸਾਰਿਆਂ ਦੇ ਜਾਨਵਰ ਅਤੇ ਘਰ ਪਰਿਵਾਰ ਠੀਕ ਹੋਣਗੇ। ਅੱਜ ਪਹੁੰਚੇ ਸੀ ਰਾਮਪੁਰਾਫੂਲ ਮੰਡੀ ਤੇ ਮੱਝਾਂ ਲੈ ਕੇ ਦੋ। ਗਦਾਮ ਮੱਝ ਆ ਗਈ, ਸੂਈ ਸਵਾਈ ਮਗਰ ਕੱਟੀ ਹੈ, ਸੋਲਾਂ ਕਿਲੋ ਦੁੱਧ ਤਿਆਰ ਹੈ ਹੁਣ। ਇਹ ਸੇਲ ਹੋ ਗਈ ਆਪਣੀ। ਜੈਡ ਬਲੈਕ ਹੈ, ਜੈਡ ਬਲੈਕ ਹੀ ਮਗਰ ਕੱਟੀ ਹੈ। ਬੋਲਾ ਦਾ ਕੱਢਤਾ ਪੰਜ ਛੇ ਕਿਲੋ, ਫਿਰ ਵੀ ਵਿਚਾਰੀ ਪੱਟ ਨਾਲ ਹੀ ਹੋ ਰਹੀ ਹੈ। ਇੱਕ ਆ ਗਈ, ਇਹ ਗੱਬਣ ਹੈ, ਇਹ ਕੱਢੂਗੀ ਇੱਕ ਦੋ ਦਿਨ। ਉਹਦਾ ਸੌਦਾ ਹੋ ਗਿਆ, ਜਾਊਗੀ ਮਲੇਰਕੋਟਲੇ ਜ਼ਿਲ੍ਹੇ 'ਚ। ਇੱਕ ਆ ਗਈ, ਇਹ ਗੱਬਣ ਹੈ, ਤੇ ਇੱਕ ਆ ਗਈ। ਇਹ ਗਾਂ ਇੱਥੋਂ ਲੈ ਲਈ, ਸੀਲ ਬਹੁਤ ਸੀ ਗਾਂ, ਉਹਦਾ ਕਰਕੇ ਲੈ ਲਈ। ਦੁੱਧ ਦੱਧ ਵੀ ਚੰਗਾ ਪਾ ਦੂ ਇਹ। ਲੇਵਾ ਇਹਦਾ ਬੜਾ ਵੱਡਾ ਸੀਗਾ, ਇਹਦਾ ਘੱਟੋ ਘੱਟ ਨੌ ਦਸ ਕਿਲੋ ਬੋਲਾ ਕੱਢਤਾ। ਚਾਰ ਪੰਜ ਦਿਨ ਦੀ ਸੂਈ ਹੈ। ਇਹ ਵੀ ਪੂਰੀ ਚੰਗੀ ਹੈ ਕਰਮ ਵਾਲੀ। ਆਹ ਦੇਖੋ, ਇਹਦਾ ਸਿੰਗ ਸੁੰਗ ਦੇਖੋ, ਕਰੋ ਚੈੱਕ, ਗੱਭਣ ਆਏ ਰਹੇ। ਇੱਕ ਆ ਗਈ। ਜੇ ਕਿਸੇ ਵੀਰ ਨੇ ਆਹ ਮੱਝ ਲੈਣੀ ਹੋਈ ਨਾ, ਉੱਤੇ ਨੰਬਰ ਪਾ ਦਾਂਗੇ, ਕਰ ਲਿਓ ਸੰਪਰਕ। ਜੇ ਕਿਸੇ ਨੇ ਆਹ ਗਾਂ ਵੀ ਚੱਲ ਪੰਜ ਚਾਰ ਹਜ਼ਾਰ ਹੀ ਹੁੰਦਾ ਦੇ ਦਾਂਗੇ ਵਿੱਚ, ਹਨਾ। ਇਹਦਾ ਵੀ ਨੰਬਰ ਪਾ ਦਾਂਗੇ। ਆਹ ਬੜੀ ਵੱਡੀ ਝੋਟੀ ਆ ਬਾਈ ਕੋਲੇ। ਗੱਲ ਕਰ ਥੱਲੇ ਕੁਛ ਹੈ ਨਹੀਂ, ਥਾਣੇ ਦਾ ਤਾਂ ਮੱਝਾਂ ਵਾਲਾ ਯਾਰ, ਸਰੀਰ ਬਹੁਤ ਆ ਗਾਂ ਇਹ। ਮਗਰ ਆ ਗਿਆ ਬੱਚਾ, ਚਾਰ ਪੰਜ ਦਿਨ ਦੀ ਸੂਈ ਹੈ, ਚੌਦਾਂ ਪੰਦਰਾਂ ਕਿਲੋ ਬੋਲਾ ਮੱਝਾਂ ਵਾਲਾ ਦੇਊ ਦੁੱਧ ਇਹ। ਇੱਕ ਆ ਗਈ ਗੱਭਣ, ਤੁਹਾਨੂੰ ਨੰਬਰ ਪਾ ਦਾਂ, ਕਰ ਲਿਓ ਸੰਪਰਕ। ਆਹ ਸੇਲ ਹੋ ਗਈ ਭਾਈ। ਆਹ ਦੇਖ ਹੁਣ ਬੈਠੂਗੀ ਮੈਂ ਇਸ ਤੇ ਪੜਾਕੇ ਦੇਖੋ ਪੈਂਦੇ। ਇਹ ਬਹਿ ਗਈ ਵਿਚਾਰੀ ਨੂੰ ਦਮ ਲੈ ਲੈਂਦੇ, ਹੁਣ ਥੱਕੀ ਪਈ ਐ। ਤੇ ਨੰਬਰ ਪਾ ਦਾਂਗੇ ਉੱਤੇ, ਕਰ ਲਿਓ ਸੰਪਰਕ। ਰਾਮਪੁਰਾਫੂਲ ਮੰਡੀ ਤੇ ਆਈਆਂ ਮੱਝਾਂ ਇਹ। ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ।